ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਬਹੁਤ ਹੀ ਖਾਸ ਹੈ ਜੀ, ਪਰ ਬੇਨਤੀ ਇੰਨੀ ਕੁ ਹੈ ਕਿ ਵੀਡੀਓ ਨੂੰ ਜੇਕਰ ਤੁਸੀਂ ਸੁਣਨ ਲੱਗ ਹੀ ਪਏ ਹੋ ਤਾਂ ਪਲੀਜ਼ ਪੂਰੀ ਵੀਡੀਓ ਜ਼ਰੂਰ ਸੁਣਨੀ। ਸੋ ਪੂਰੀ ਵੀਡੀਓ ਸੁਣੋਗੇ ਤਾਂ ਕਈ ਕੁਝ ਤੁਹਾਨੂੰ ਗੱਲਾਂ ਦੀ ਸਮਝ ਆਵੇਗੀ ਜੀ। ਸੋ ਹੁਣ ਆਪਾਂ ਇੱਥੇ ਜੋ ਅੱਜ ਦਾ ਵਿਸ਼ਾ ਹੈ ਉਹ ਹੈ ਕਿ ਜਦੋਂ ਸ਼ਬਦ ਸਿੱਧ ਹੋ ਜਾਂਦਾ ਹੈ ਤਾਂ ਕੀ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਆ। ਜੋ ਸ਼ਬਦ ਤੁਸੀਂ ਪੜ੍ਹ ਰਹੇ ਹੋ, ਚਾਹੇ ਕੋਈ ਕਲਮਾ ਹੈ, ਚਾਹੇ ਕੋਈ ਨਾਮ ਸ਼ਬਦ ਮਿਲਿਆ ਹੋਇਆ। ਤੇ ਦੂਸਰਾ ਕਿ ਜਦੋਂ ਆਤਮਾ ਮਜ਼ਬੂਤ ਹੁੰਦੀ ਹੈ ਤੇ ਉਦੋਂ ਕਿਹੜਾ
ਸੰਕੇਤ ਮਾਲਕ ਦਿੰਦਾ ਹੈ। ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਵੀ ਦੱਸਾਂਗੇ, ਕਮੈਂਟਾਂ 'ਚੋਂ ਵੀ ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲੇਗਾ ਜੀ। ਪੂਰੀਆਂ ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ। ਸੋ ਜੇਕਰ ਕੋਈ ਸਾਡੇ ਚੈਨਲ ਤੇ ਅੱਜ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਜੀ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਅਸੀਂ ਵੀਡੀਓ ਸੁਣਦੇ ਹਾਂ ਪਰ ਟਾਈਮ ਨਹੀਂ ਮਿਲਦਾ, ਅਸੀਂ ਕਮੈਂਟ ਨਹੀਂ ਕਰ ਪਾਉਂਦੇ। ਸੋ ਕਹਿੰਦੇ ਨੇ ਕਿ ਅਸੀਂ ਸਿਲਾਈ ਦਾ ਕੰਮ ਕਰਦੇ ਹਾਂ ਤੇ ਵੀਡੀਓ ਰੋਜ਼ ਅਸੀਂ ਸੁਣਦੇ ਵੀ ਹਾਂ, ਦੇਖਦੇ ਵੀ ਹਾਂ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਜ਼ਰੂਰੀ ਨਹੀਂ ਹੈ ਕਿ ਤੁਸੀਂ ਕਮੈਂਟ ਕਰੋ ਤਾਂ ਹੀ ਇਹ ਚੰਗਾ ਕਰਮ ਹੋਵੇਗਾ। ਉਹ ਤਾਂ ਤੁਸੀਂ ਜਿੰਨੀ ਵਾਰ ਦਿਨ ਵਿੱਚ ਤੁਸੀਂ ਉਸ ਪਰਮਾਤਮਾ ਨੂੰ ਯਾਦ ਕਰੋਗੇ, ਉਹਨਾਂ ਦੀ ਮਹਿਮਾ ਸੁਣੋਗੇ ਤੇ ਉਹ ਮਾਲਕ ਦੇ ਘਰ ਤੁਹਾਡਾ ਕਰਮ ਲਿਖਿਆ ਜਾਣਾ ਹੈ। ਸੋ ਬਾਕੀ ਕਮੈਂਟਾਂ ਰਾਹੀਂ ਇੰਨਾ ਕੁ ਹੁੰਦਾ ਹੈ ਕਿ ਸਾਨੂੰ ਵੀ ਇੱਕ ਹੌਸਲਾ ਮਿਲ ਜਾਂਦਾ ਹੈ, ਚੰਗਾ ਲੱਗਦਾ ਹੈ ਆਪ ਸਭ ਦੇ ਵਿਚਾਰ ਪੜ੍ਹ ਕੇ ਕਿ ਕਿੰਨਾ ਜ਼ਿਆਦਾ ਸਾਨੂੰ ਤੁਸੀਂ ਪਿਆਰ ਦੇ ਰਹੇ ਹੋ। ਸੋ ਬਾਕੀ ਜਿੰਨੀ ਵਾਰ ਦਿਨ ਵਿੱਚ ਤੁਸੀਂ ਜੈ ਪੀਰਾਂ ਦੀ ਕਹਿੰਦੇ ਹੋ ਜਾਂ ਸਤਿਨਾਮ ਵਾਹਿਗੁਰੂ ਕਹਿੰਦੇ ਹੋ, ਉਹ ਤੁਹਾਡਾ ਕਰਮ ਲਿਖਿਆ ਜਾਂਦਾ ਹੈ। ਇਹੀ ਇੱਕ ਸਿਮਰਨ ਕਹਿ ਦਈਦਾ ਆ, ਕਿਉਂਕਿ ਮਾਲਕ ਦਾ ਨਾਮ ਲੈਣਾ, ਜਪਣਾ, ਸੋ ਉਹ ਨਾਮ ਸਿਮਰਨ ਵਿੱਚ ਹੀ ਆ ਜਾਂਦਾ ਹੈ। ਸੋ ਬਾਕੀ ਤੁਸੀਂ ਜਦੋਂ ਕਮੈਂਟ ਕਰਦੇ ਹੋ ਸਾਨੂੰ ਚੰਗਾ ਲੱਗਦਾ ਹੈ, ਹੌਸਲਾ ਮਿਲਦਾ ਹੈ ਅਤੇ ਅਸੀਂ ਫਿਰ ਕੋਸ਼ਿਸ਼ ਕਰੀਦੀ ਕਿ ਇੱਕ ਨਵੀਂ ਵੀਡੀਓ ਪਾਈਏ। ਸੋ ਬਾਕੀ ਚੈਨਲ ਪਹਿਲਾਂ ਵੀ ਸਾਡਾ ਬਹੁਤ ਵਧੀਆ ਚੱਲਿਆ ਅਤੇ ਹੁਣ ਇਹ ਜੋ ਚੈਨਲ ਚਲਾਇਆ ਇਹ ਉਸ ਤੋਂ ਵੀ ਵਧੀਆ ਚੱਲ ਰਿਹਾ ਹੈ, ਕਿਉਂਕਿ ਆਪ ਸਭ ਦੀ ਸਪੋਰਟ ਮਿਲੀ। ਸੋ ਉਸ ਚੈਨਲ ਤੋਂ ਇਸ ਚੈਨਲ 'ਤੇ ਆਏ, ਸਬਸਕ੍ਰਾਈਬ ਕੀਤਾ ਅਤੇ ਹਰ ਰੋਜ਼ ਵੀਡੀਓ ਸੁਣਦੇ ਹੋ ਜੀ। ਸੋ ਜਿੰਨੀ ਛੇਤੀ ਇਹ ਚੈਨਲ ਚੱਲਿਆ ਹੈ ਉਨੀ ਛੇਤੀ ਉਹ ਵੀ ਚੈਨਲ ਨਹੀਂ ਚੱਲਿਆ, ਉਹਨੂੰ ਟਾਈਮ ਲੱਗਿਆ ਸੀ, ਪਰ ਇਹ ਚੈਨਲ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਮੋਨੀਟਾਈਜ਼ ਹੋ ਗਿਆ ਜੀ। ਸੋ ਆਪ ਸਭ ਦੀ ਕਿਰਪਾ ਹੋਈ ਹੈ। ਸੋ ਆਪ ਦੇ ਬਿਨਾਂ ਇਹ ਚੈਨਲ ਵੀ ਅਧੂਰਾ ਸੀ, ਕਿਉਂਕਿ ਸੰਗਤ ਦੇ ਨਾਲ ਹੀ ਸਭ ਕੁਛ ਹੁੰਦਾ ਹੈ, ਇਕੱਲਾ ਇਨਸਾਨ ਕੁਛ ਵੀ ਨਹੀਂ। ਆਪ ਸਭ ਦਾ ਸਾਥ ਪਿਆਰ ਮਿਲਿਆ, ਇਸ ਲਈ ਆਪਾਂ ਇਹ ਇੱਥੇ ਤੱਕ ਪਹੁੰਚੇ ਹਾਂ, ਵਰਨਾ ਸ਼ਾਇਦ ਇਹ ਜੋ ਕੰਮ ਚਲਾਇਆ ਸੀ, ਸੋ ਮਾਲਕ ਦੇ ਨਾਮ ਦੀ ਮਹਿਮਾ ਕਰਨੀ ਸ਼ੁਰੂ ਕੀਤੀ ਸੀ। ਐਵੇਂ ਲੱਗਿਆ ਸੀ ਇੱਕ ਦਿਨ ਲਈ ਤਾਂ ਜਿਵੇਂ ਇਹ ਸਭ ਕੁਝ ਖਤਮ ਹੋ ਗਿਆ, ਪਰ ਉਹ ਮਾਲਕ ਜੋ ਚਾਵੇ ਉਹੀ ਹੁੰਦਾ ਹੈ। ਸੋ ਮਾਲਕ ਦੀ ਕਿਰਪਾ ਹੈ ਤੇ ਇਹ ਆਪਾਂ ਦੂਸਰੇ ਚੈਨਲ ਬਾਰੇ ਸੋਚਿਆ ਕਿ ਕਿਉਂ ਨਾ ਇੱਕ ਨਵਾਂ ਚੈਨਲ ਬਣਾਇਆ ਜਾਵੇ, ਤੇ ਫਿਰ ਉਸ ਚੈਨਲ 'ਤੇ ਵੀਡੀਓ ਪਾ ਕੇ ਸਬਸਕ੍ਰਾਈਬਰਾਂ ਨੂੰ ਦੱਸਿਆ ਵੀ, ਤੇ ਉਸ ਚੈਨਲ ਤੋਂ ਇਸ ਚੈਨਲ 'ਤੇ ਆਪ ਸਭ ਆਏ। ਸੋ ਤਹਿ ਦਿਲੋਂ ਆਪ ਸਭ ਦਾ ਧੰਨਵਾਦ ਕਰਦੇ ਹਾਂ ਜੀ। ਮਾਲਕ ਹਮੇਸ਼ਾ ਹੀ ਆਪ ਸਭ ਨੂੰ ਖੁਸ਼ ਰੱਖੇ ਤੇ ਹਮੇਸ਼ਾ ਹੀ ਚੰਗਾ ਕਰਮ ਕਰਦੇ ਰਹੋ, ਮਾਲਕ ਦੀ ਮਹਿਮਾ ਸੁਣਦੇ ਰਹੋ, ਸੇਵਾ ਦਾ ਫਲ ਬਖਸ਼ੇ ਜੀ ਆਪ ਸਭ ਨੂੰ ਪਰਮਾਤਮਾ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਦਰਗਾਹ 'ਤੇ ਤੇਲ ਪਾਉਣ ਲਈ ਵੀ ਜਾਂਦੇ ਹਾਂ ਵੀਰਵਾਰ ਦੇ ਦਿਨ, ਪਰ ਮੈਨੂੰ ਮੇਰੇ ਘਰ ਦੇ ਚੰਗਾ ਨਹੀਂ ਸਮਝਦੇ ਅਤੇ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਵੀ ਬਹੁਤ ਹੈ ਅਤੇ ਮੈਂ ਠੀਕ ਵੀ ਨਹੀਂ ਰਹਿੰਦੀ ਅਤੇ ਕੱਪੜੇ ਵੀ ਵਾਰ-ਵਾਰ ਕੱਟੇ ਜਾਂਦੇ ਆ। ਸੋ ਇੱਕ ਦੋ ਵਾਰ ਆਪਾਂ ਇਸ 'ਤੇ ਗੱਲ ਕੀਤੀ ਵੀ ਸੀਗੀ ਇਸ ਕਮੈਂਟ 'ਤੇ। ਸੋ ਦੇਖੋ ਜੀ, ਕੱਪੜੇ ਵਾਰ-ਵਾਰ ਕੱਟੇ ਜਾਣੇ ਇਹ ਘਰਦਿਆਂ ਦੀ ਹੀ ਕੋਈ ਨਾ ਕੋਈ ਸ਼ਰਾਰਤ ਹੋ ਸਕਦੀ ਹੈ, ਕਿਉਂਕਿ ਜਦੋਂ ਕਿਸੇ ਨੇ ਕਿਸੇ ਨੂੰ ਪਰੇਸ਼ਾਨ ਕਰਨਾ ਹੋਵੇ ਤੇ ਉਹ ਇਹੋ ਜਿਹੀਆਂ ਹਰਕਤਾਂ ਜ਼ਰੂਰ ਕਰਦਾ ਹੈ। ਬਾਕੀ ਵਿਸ਼ਵਾਸ ਆਪਣੇ ਮਾਲਕ 'ਤੇ ਰੱਖੋ, ਜਿਨ੍ਹਾਂ ਦੀ ਸੇਵਾ ਕਰਦੇ ਹੋ, ਜਿਨ੍ਹਾਂ ਦੇ ਚਿਰਾਗ ਕਰਦੇ ਹੋ, ਸੋ ਉਹ ਤੋਂ ਵੱਡਾ ਕੋਈ ਵੀ ਨਹੀਂ, ਕਿਉਂਕਿ ਚੁਸਤ ਚਲਾਕੀਆਂ ਬਹੁਤੀ ਦੇਰ ਨਹੀਂ ਚੱਲਦੀਆਂ। ਉਹ ਮਾਲਕ ਦੇ ਘਰ ਦੇਰ ਹੈ ਅੰਧੇਰ ਨਹੀਂ। ਜਿਸ ਦਿਨ ਉਹਨਾਂ ਨੇ ਜਵਾਬ ਦੇਣਾ ਹੈ ਇਹਨਾਂ ਗੱਲਾਂ ਦਾ, ਤਾਂ ਫਿਰ ਪੂਰੀ ਦੁਨੀਆ ਦੇਖਦੀ ਹੈ। ਇਸ ਕਰਕੇ ਘਬਰਾਉਣਾ ਨਹੀਂ ਚਾਹੀਦਾ। ਸੋ ਜੋ ਵੀ ਹੋ ਰਿਹਾ ਆ ਉਹ ਸਭ ਮਾਲਕ ਦੇ ਹਵਾਲੇ ਛੱਡ ਦਿਓ, ਬੇਫਿਕਰ ਹੋ ਕੇ ਸੇਵਾ ਕਰਨੀ ਸ਼ੁਰੂ ਕਰੋ। ਅਤੇ ਇੱਕ ਗੱਲ ਦਾ ਧਿਆਨ ਰੱਖੋ ਕਿ ਕਦੇ ਵੀ ਇਸ ਗੱਲ ਮਗਰ ਨਾ ਜਾਓ ਕਿ ਮੈਨੂੰ ਕੋਈ ਪਸੰਦ ਨਹੀਂ ਕਰਦਾ। ਤੁਸੀਂ ਇਹ ਦੇਖੋ ਕਿ ਮੈਂ ਕੋਈ ਮਾੜਾ ਕਰਮ ਨਹੀਂ ਕਰ ਰਹੀ, ਮੈਂ ਚੰਗਾ ਕਰਮ ਕਰ ਰਹੀ ਹਾਂ, ਪੀਰਾਂ ਦੀ ਸੇਵਾ ਕਰਦੀ ਹਾਂ। ਜਦੋਂ ਕਰਮ ਚੰਗਾ ਹੋਵੇ, ਮਨ ਵਿੱਚ ਕੋਈ ਡਰ ਨਾ ਹੋਵੇ ਵੀ ਮੈਂ ਕਿਤੇ ਵੀ ਗਲਤ ਨਹੀਂ, ਮੈਂ ਸਹੀ ਹਾਂ, ਅਤੇ ਉੱਥੇ ਘਬਰਾਉਣਾ ਨਹੀਂ। ਉੱਥੇ ਇਹ ਗੱਲ ਮਨ ਵਿੱਚ ਰੱਖਣੀ ਕਿ ਮੇਰਾ ਮਾਲਕ ਹੀ ਅੰਦਰ ਬੈਠਾ ਮੈਨੂੰ ਇਹ ਹਿੰਮਤ ਦੇ ਰਿਹਾ ਆ ਕਿ ਮੈਂ ਕਿਤੇ ਵੀ ਗਲਤ ਨਹੀਂ, ਮੈਂ ਸਹੀ ਹਾਂ, ਇਹ ਮਾੜਾ ਕਹਿੰਦੇ ਆ ਅਤੇ ਕਹਿਣ ਦਿਓ। ਸੋ ਜਦੋਂ ਤੁਸੀਂ ਇਹਨਾਂ ਗੱਲਾਂ ਨੂੰ ਇਗਨੋਰ ਕਰਨਾ ਸ਼ੁਰੂ ਕਰੋਗੇ, ਅੱਗੇ ਵਧਣ ਦੀ ਕੋਸ਼ਿਸ਼ ਕਰੋਗੇ, ਤੇ ਉਹ ਮਾਲਕ ਤੁਹਾਡਾ ਸਾਥ ਦੇਵੇਗਾ। ਆਪ ਪਰੇਸ਼ਾਨ ਹੋਣਾ ਛੱਡ ਦਿਓ। ਜਦੋਂ ਇਨਸਾਨ ਆਪ ਪਰੇਸ਼ਾਨ ਹੁੰਦਾ ਹੈ, ਆਪ ਹੀ ਇਹ ਝੇੜਿਆਂ ਨਾਲ ਲੜਦਾ ਰਹਿੰਦਾ ਹੈ, ਤੇ ਉੱਥੇ ਫਿਰ ਮਾਲਕ ਵੀ ਦੇਖਦਾ ਹੈ ਕਿ ਜਦ ਇਹ ਆਪਣੇ ਆਪ ਨੂੰ ਹੀ ਵੱਡਾ ਸਮਝਦਾ, ਤਾਂ ਫਿਰ ਉੱਥੇ ਮਾਲਕ ਵੀ ਚੁੱਪ ਕਰਕੇ ਬੈਠ ਜਾਂਦਾ। ਪਰ ਜੇਕਰ ਉੱਥੇ ਤੁਸੀਂ ਇਹ ਇੱਕ ਛੋਟੀ ਜਿਹੀ ਕੋਸ਼ਿਸ਼ ਕਰੋ ਕਿ ਜਿਨ੍ਹਾਂ ਦੀ ਸੇਵਾ ਕਰਦੇ ਉਹਨਾਂ 'ਤੇ ਖਤਮ ਕਰ ਦਿਓ ਗੱਲ ਕਿ ਉਹ ਆਪ ਹੀ ਜਾਣੀ ਜਾਣ, ਆਪ ਜਵਾਬ ਦੇਣਗੇ ਗੱਲਾਂ ਦੇ, ਤਾਂ ਫਿਰ ਉਹ ਤੁਹਾਨੂੰ ਸਭ ਕੁਛ ਕਰਕੇ ਦਿਖਾਉਣਗੇ। ਸੋ ਬਾਕੀ ਜੇਕਰ ਇੱਥੇ ਰਿਸ਼ਤੇ ਨਾਤਿਆਂ ਦੀ ਗੱਲ ਕਰੀਏ ਕਿ ਕੋਈ ਚੰਗਾ ਨਹੀਂ ਸਮਝਦਾ, ਇਹ ਸਦਾ ਦੇ ਸਾਥ ਨਹੀਂ ਹੈ। ਜਿਹਨੇ ਕੱਲ੍ਹ ਛੁੱਟਣਾ ਅੱਜ ਛੁੱਟ ਜਾਵੇ, ਕੋਈ ਪਰਵਾਹ ਨਹੀਂ ਕਰਨੀ ਚਾਹੀਦੀ, ਕਿਉਂਕਿ ਜਦੋਂ ਮਨ ਵਿੱਚ ਕੋਈ ਡਰ ਨਾ ਹੋਵੇ, ਕਰਮ ਚੰਗਾ ਹੈ, ਮਾੜਾ ਕਰਮ ਨਹੀਂ ਕਰ ਰਹੇ, ਮਾੜੀ ਸੋਚ ਨਹੀਂ ਹੈ, ਤਾਂ ਫਿਰ ਉੱਥੇ ਰਿਸ਼ਤਿਆਂ ਦੀ ਪਰਵਾਹ ਕਰਨੋਂ ਹਟ ਜਾਣਾ ਚਾਹੀਦਾ, ਕਿਉਂਕਿ ਫਿਰ ਜੋ ਰਿਸ਼ਤੇ ਉਹ ਪਰਮਾਤਮਾ ਜੋੜਦਾ ਹੈ
ਤਾਂ ਉਹ ਰਿਸ਼ਤੇ ਅਨਮੋਲ ਹੁੰਦੇ ਨੇ। ਸੋ ਇਹਨਾਂ ਰਿਸ਼ਤਿਆਂ ਦੇ ਮਗਰ ਲੱਗ ਕੇ ਆਪਣਾ ਕਰਮ ਕਦੇ ਨਹੀਂ ਛੱਡਣਾ ਚਾਹੀਦਾ, ਕਿਉਂਕਿ ਇਹ ਰਿਸ਼ਤੇ ਜੋ ਹੈ ਚਾਰ ਦਿਨਾਂ ਦੇ ਹੈ ਤੇ ਜੋ ਮਾਲਕ ਦਾ ਸਾਥ ਹੈ ਉਹ ਇਹ ਸਰੀਰ ਛੱਡਣ ਤੋਂ ਬਾਅਦ ਵੀ ਨਾਲ ਰਹਿਣਾ ਹੈ। ਸੋ ਇੱਕ ਰਿਸ਼ਤਾ ਉਹ ਮਾਲਕ ਨੇ ਹੀ ਅਸਲ ਵਿੱਚ ਨਿਭਾਉਣਾ ਆ। ਇਸ ਸਰੀਰ ਨੂੰ ਜਿਸ ਦਿਨ ਆਪਾਂ ਛੱਡਣਾ ਹੈ, ਉਹ ਮਾਲਕ ਦੇ ਨਾਲ ਖੜ੍ਹਨਾ ਹੈ, ਗਵਾਹੀ ਭਰਨੀ ਆ ਤੇ ਚੁਰਾਸੀ ਦੇ ਗੇੜ 'ਚੋਂ ਸਾਨੂੰ ਕੱਟਣਾ ਹੈ। ਸੋ ਇਸ ਕਰਕੇ ਇਹਨਾਂ ਲੋਕਾਂ ਮਗਰ ਲੱਗ ਕੇ ਆਪਣਾ ਰਸਤਾ ਕਦੇ ਨਹੀਂ ਬਦਲਣਾ ਚਾਹੀਦਾ ਜੀ। ਆਪਣਾ ਕਰਮ ਕਰਦੇ ਜਾਓ, ਵਿਸ਼ਵਾਸ ਰੱਖ ਕੇ ਕਦੇ ਹਿੰਮਤ ਨਾ ਹਾਰੋ ਤੇ ਉਹ ਮਾਲਕ ਸਭ ਕੁਛ ਸਮਾਂ ਆਉਣ 'ਤੇ ਸਹੀ ਕਰ ਦਿੰਦਾ ਹੈ। ਸੋ ਕੁਝ ਗੱਲਾਂ 'ਤੇ ਧਿਆਨ ਜ਼ਰੂਰ ਕਰਨਾ ਕਿ ਕਿੱਥੇ ਉਹ ਮਾਲਕ ਨੇ ਮੇਰੀ ਕਿੱਥੇ ਕਿੱਥੇ ਲਾਜ ਰੱਖੀ ਹੈ, ਕਿੱਥੇ ਕਿੱਥੇ ਮੇਰੀ ਮਦਦ ਕੀਤੀ ਹੈ ਤੇ ਅੱਗੇ ਵੀ ਉਹ ਮਾਲਕ ਫਿਰ ਤੁਹਾਡੀ ਮਦਦ ਜ਼ਰੂਰ ਕਰੇਗਾ। ਸੋ ਜਿਨ੍ਹਾਂ ਦੇ ਮਨ ਵਿੱਚ ਇਹ ਵਿਚਾਰ ਆ ਜਾਂਦਾ ਹੈ ਕਿ ਅਸੀਂ ਸੇਵਾ ਕਰਦੇ ਕੁਛ ਮਿਲਿਆ ਨਹੀਂ, ਇੱਕ ਵਾਰ ਸ਼ਾਂਤ ਹੋ ਕੇ ਉਹਨਾਂ ਸਾਰੀਆਂ ਗੱਲਾਂ 'ਤੇ ਧਿਆਨ ਮਾਰਨ ਦੀ ਕੋਸ਼ਿਸ਼ ਕਰਿਆ ਕਰੋ।
ਫਿਰ ਤੁਹਾਡੇ ਸਵਾਲਾਂ ਦੇ ਜਵਾਬ ਤੁਹਾਨੂੰ ਆਪ ਮਿਲ ਜਾਣਗੇ ਕਿ ਸਾਡੇ ਮਾਲਕ ਨੇ ਤਾਂ ਸਾਡੀ ਮਦਦ ਕੀਤੀ ਪਰ ਅਸੀਂ ਜਾਣ ਨਹੀਂ ਪਾਏ। ਸੋ ਇੱਥੇ ਕੀ ਹੁੰਦਾ ਹੈ ਕਿ ਜੇਕਰ ਅੱਜ ਮਾਲਕ ਨੇ ਕੋਈ ਸਾਡਾ ਕੰਮ ਸਵਾਰ ਦਿੱਤਾ ਤੇ ਅਸੀਂ ਉਹਨਾਂ ਦੀ ਵਡਿਆਈ ਕਰਦੇ ਹਾਂ, ਤੇ ਜੇਕਰ ਕੋਈ ਇੱਕ ਕੰਮ ਨਹੀਂ ਹੁੰਦਾ ਤੇ ਅਸੀਂ ਉਹਨਾਂ ਨੂੰ ਮਾੜਾ ਸਮਝਦੇ ਹਾਂ। ਸੋ ਕਦੇ ਵੀ ਮਾੜਾ ਨਹੀਂ ਕਹਿਣਾ ਚਾਹੀਦਾ, ਕਿਉਂਕਿ ਉਹ ਮਾਲਕ ਹੈ, ਉਹ ਮਾਪਾ ਹੈ, ਉਹ ਆਪਣੇ ਹਿਸਾਬ ਨਾਲ ਚੱਲਦਾ ਹੈ ਕਿ ਕਦ ਕਿਹੜੇ ਮੋੜ 'ਤੇ ਸਾਡੇ ਬੱਚਿਆਂ ਨੂੰ ਸਾਡੀ ਜ਼ਰੂਰਤ ਹੈ, ਕਿਹੜੀ ਚੀਜ਼ ਦੀ ਜ਼ਰੂਰਤ ਹੈ, ਉਹ ਉਸ ਹਿਸਾਬ ਨਾਲ ਚੱਲਦੇ ਆ। ਜੋ ਆਉਣ ਵਾਲਾ ਸਮਾਂ ਹੈ ਉਹ ਪਹਿਲਾਂ ਜਾਣਦੇ ਨੇ ਕੀ ਇਹਨਾਂ ਲਈ ਸਹੀ ਆ ਅਤੇ ਕੀ ਗਲਤ ਹੈ। ਸੋ ਉਹ ਚੰਗਾ ਹੀ ਫੈਸਲਾ ਕਰਦੇ, ਪਰ ਸਾਨੂੰ ਲੱਗਦਾ ਹੈ ਜਦੋਂ ਉਹ ਸਮਾਂ ਫਿਰ ਲੰਘ ਜਾਂਦਾ ਆ, ਅਸੀਂ ਇਹ ਸੋਚਦੇ ਕਿ ਸਾਡੇ ਨਾਲ ਕੁਛ ਮਾੜਾ ਹੋਇਆ, ਅਸੀਂ ਸੇਵਾ ਕਰਦੇ ਸੀ। ਜਦੋਂ ਕੁਝ ਸਮਾਂ ਵਿੱਚ ਪੈਂਦਾ ਹੈ ਤੇ ਫਿਰ ਅਸੀਂ ਉਸੇ ਮੂੰਹ ਦੇ ਨਾਲ ਸ਼ੁਕਰਾਨਾ ਕਰਦੇ ਹਾਂ ਕਿ ਮਾਲਕਾ, ਜੇ ਉਹ ਸਾਡੇ ਨਾਲ ਮਾੜਾ ਹੋਇਆ ਸੀ, ਸਾਡੇ ਚੰਗੇ ਲਈ ਸੀ, ਤੈਂ ਸਾਨੂੰ ਬਚਾ ਲਿਆ। ਸੋ ਇੱਕ ਦਿਨ ਫਿਰ ਇਹ ਗੱਲ ਮੂੰਹ 'ਚੋਂ ਕਹਿਣੀ ਪੈਂਦੀ ਆ, ਕਿਉਂਕਿ ਮਾਲਕ ਦੇ ਫੈਸਲੇ ਕਦੇ ਵੀ ਗਲਤ ਨਹੀਂ ਹੋ ਸਕਦੇ ਜੀ। ਸੋ ਇਹਨਾਂ ਗੱਲਾਂ 'ਤੇ ਜਿੰਨੀ ਜਲਦੀ ਤੁਸੀਂ ਗੌਰ ਕਰੋਗੇ, ਉਨਾ ਹੀ ਇਹਨਾਂ ਪਰੇਸ਼ਾਨੀਆਂ 'ਚੋਂ ਨਿਕਲਦੇ ਜਾਓਗੇ, ਵਰਨਾ ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ। ਸੋ ਜਿੰਨਾ ਵਹਿਮ ਕਰੋਗੇ, ਉਨਾ ਹੀ ਪਰੇਸ਼ਾਨੀਆਂ ਦੇ ਵਿੱਚ ਇਨਸਾਨ ਉਲਝਦਾ ਜਾਂਦਾ ਹੈ ਜੀ। ਵਹਿਮ ਕਰਨ ਦੇ ਨਾਲ ਸਿਹਤ ਵੀ ਠੀਕ ਨਹੀਂ ਰਹਿੰਦੀ ਅਤੇ ਦਿਮਾਗ ਵੀ ਇੱਧਰ ਉੱਧਰ ਭੱਜਦਾ ਰਹਿੰਦਾ, ਮਨ ਟਿਕਦਾ ਨਹੀਂ। ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਕੋਈ ਪਰੇਸ਼ਾਨੀ ਹੁੰਦੀ ਆ, ਉਹੀ ਨਾਮ ਸਿਮਰਨ ਦੀ, ਸੋ ਧਿਆਨ ਸ਼ਬਦ ਵੱਲ ਜੋੜਨ ਦੀ ਕੋਸ਼ਿਸ਼ ਕਰਿਆ ਕਰੋ। ਇਹ ਤੁਹਾਡੇ ਨਿੱਕੇ ਨਿੱਕੇ ਕੀਤੇ ਹੋਏ ਕਰਮ ਹੀ ਕਦ ਤੁਹਾਨੂੰ ਵੱਡੇ ਫੈਸਲੇ ਲੈਣ ਲਈ ਕਾਬਲ ਬਣਾ ਦੇਣ, ਤੇ ਉਹ ਮਾਲਕ ਹੀ ਜਾਣਦਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ।
ਸੋ ਅੱਜ ਦਾ ਵਿਸ਼ਾ ਜੋ ਹੈ ਉਹ ਹੈ ਕਿ ਜਦੋਂ ਆਤਮਾ ਮਜਬੂਤ ਹੁੰਦੀ ਹੈ ਤੇ ਉਦੋਂ ਇੱਕ ਸੰਕੇਤ ਮਿਲਦਾ ਹੈ, ਤੇ ਜਦੋਂ ਨਾਮ ਸ਼ਬਦ ਸਿੱਧ ਹੋ ਜਾਂਦਾ ਹੈ, ਜਿਹੜਾ ਵੀ ਤੁਸੀਂ ਸ਼ਬਦ ਪੜ੍ਹ ਰਹੇ ਹੋ, ਤੇ ਉਦੋਂ ਵੀ ਇੱਕ ਸੰਕੇਤ ਮਿਲਦਾ ਹੈ।
ਸੋ ਇੱਥੇ ਇੱਕ ਗੱਲ ਕਵਾਂਗੇ ਕਿ ਜੇਕਰ ਹਜੇ ਤਾਈਂ ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਇੱਕ ਲਾਈਕ ਛੋਟਾ ਜਿਹਾ ਜ਼ਰੂਰ ਕਰ ਦਿਓ ਜੀ, ਇਹ ਇੱਕ ਬੇਨਤੀ ਹੀ ਸਮਝੋ।
ਸੋ ਹੁਣ ਆਪਾਂ ਇੱਥੇ ਜੋ ਮੇਨ ਗੱਲ ਕਰਨ ਜਾ ਰਹੇ ਹਾਂ, ਧਿਆਨ ਦੇ ਨਾਲ ਸੁਣਨਾ, ਸਮਝਣਾ। ਕਈਆਂ ਦੇ ਮਨ ਦੀ ਇਹ ਪਰੇਸ਼ਾਨੀ ਵੀ ਦੂਰ ਹੋਵੇਗੀ। ਕਈਆਂ ਨੂੰ ਰਹਿੰਦਾ ਹੈ ਕਿ ਅਸੀਂ ਸੇਵਾ ਸਿਮਰਨ ਕਰਦੇ ਹਾਂ, ਸਾਨੂੰ ਉਹਦਾ ਕੋਈ ਸੰਕੇਤ ਨਹੀਂ ਮਿਲ ਰਿਹਾ, ਸਾਨੂੰ ਉਹਦਾ ਲਾਭ ਨਹੀਂ ਪਤਾ ਚੱਲਦਾ। ਤੇ ਤੁਹਾਨੂੰ ਅੱਜ ਇਸ ਵੀਡੀਓ ਰਾਹੀਂ ਤੁਹਾਡੇ ਸਵਾਲ ਦਾ ਜਵਾਬ ਮਿਲੇਗਾ ਤੇ ਕਾਫੀ ਪਰੇਸ਼ਾਨੀ ਦਾ ਹੱਲ ਵੀ ਹੋਵੇਗਾ ਤੇ ਤੁਹਾਨੂੰ ਵੀ ਉਸ ਮਾਲਕ ਤੇ ਯਕੀਨ ਹੋਵੇਗਾ ਕਿ ਉਹ ਮਾਲਕ ਸਾਡੀਆਂ ਗੱਲਾਂ ਨੂੰ ਸੁਣਦਾ ਹੈ, ਜਵਾਬ ਵੀ ਦਿੰਦਾ ਹੈ, ਪਰ ਅਸੀਂ ਸਮਝ ਨਹੀਂ ਪਾਉਂਦੇ, ਕਈ ਵਾਰ ਰਸਤੇ ਦਾ ਪਤਾ ਹੀ ਨਹੀਂ ਹੁੰਦਾ। ਸੋ ਹੁਣ ਇੱਥੇ ਪਹਿਲਾਂ ਤਾਂ ਗੱਲ ਕਰੀਏ ਕਿ ਜਦੋਂ ਨਾਮ ਸ਼ਬਦ ਸਿਮਰਦੇ ਹਾਂ ਤੇ ਉਹ ਸ਼ਬਦ ਜਦੋਂ ਸਿੱਧ ਹੁੰਦਾ ਹੈ ਤੇ ਉਹਦਾ ਸੰਕੇਤ ਕਿਵੇਂ ਮਿਲਦਾ ਹੈ। ਸੋ ਜਦੋਂ ਤੁਸੀਂ ਨਾਮ ਸ਼ਬਦ, ਇਹ ਨਹੀਂ ਹੈ ਕਿ ਤੁਸੀਂ ਇੱਕ ਦਿਨ ਉਸ ਸ਼ਬਦ ਨੂੰ ਪੜ੍ਹ ਲਿਆ ਮਨ ਵਿੱਚ ਤੇ ਉਹ ਸਿੱਧ ਹੋ ਜਾਵੇਗਾ, ਉਹਨੂੰ ਰੈਗੂਲਰ ਕਰਨਾ ਪੈਣਾ, ਬਹਿੰਦੇ ਉੱਠਦੇ। ਸੋ ਤੁਹਾਨੂੰ ਉਹ ਸ਼ਬਦ ਸਿਮਰਨਾ ਪੈਣਾ ਆ, ਕਿਉਂਕਿ ਤੁਰੇ ਫਿਰਦੇ ਕੰਮ ਕਾਰ ਕਰਦੇ ਵੀ ਜੋ ਸ਼ਬਦ ਤੁਹਾਡੇ ਕੋਲ ਆ ਉਹ ਮਨ ਵਿੱਚ ਚੱਲਦਾ ਰਹਿਣਾ ਚਾਹੀਦਾ ਆ। ਸ਼ਬਦ ਵੱਲ ਧਿਆਨ ਹੋਏਗਾ ਤੇ ਪਰੇਸ਼ਾਨੀਆਂ ਵੱਲ ਧਿਆਨ ਤੁਹਾਡਾ ਕਦੇ ਵੀ ਨਹੀਂ ਜਾਏਗਾ। ਸੋ ਸ਼ਬਦ ਨੂੰ ਹਮੇਸ਼ਾ ਹੀ ਤੁਰੇ ਫਿਰਦੇ ਸਿਮਰਦੇ ਰਹੋ, ਕੰਮਕਾਰ ਕਰਦੇ ਵੀ, ਤੇ ਜਿੱਦਾਂ ਜਿੱਦਾਂ ਤੁਸੀਂ ਸਿਮਰਦੇ ਰਹੋਗੇ ਉਹ ਸ਼ਬਦ ਆਪਣੇ ਆਪ ਸਿੱਧ ਹੋ ਜਾਵੇਗਾ। ਤੇ ਕਈ ਇਸ ਤਰ੍ਹਾਂ ਨਹੀਂ ਕਰ ਪਾਉਂਦੇ, ਪਰ ਦੋ ਟਾਈਮ ਦਾ ਸਮਾਂ ਕੱਢਦੇ ਵੀ ਘੰਟਾ ਦੋ ਘੰਟੇ ਬਹਿਣਾ ਹੀ ਬਹਿਣਾ ਇਬਾਦਤ 'ਚ, ਤੇ ਹਰ ਰੋਜ਼ ਕਰਨਾ ਹੀ ਕਰਨਾ, ਮਹੀਨਾ ਕਰ ਲਿਆ, ਸਵਾ ਮਹੀਨਾ ਕਰ ਲਿਆ, ਤੇ ਇਹਦੇ ਵਿੱਚ ਵੀ ਸ਼ਬਦ ਸਿੱਧ ਹੋ ਜਾਂਦਾ ਹੈ। ਤੇ ਫਿਰ ਇੱਕ ਸੰਕੇਤ ਮਿਲਦਾ ਜਦੋਂ ਸਿੱਧ ਹੋ ਜਾਂਦਾ। ਸੰਕੇਤ ਕੀ ਹੁੰਦਾ ਹੈ ਕਿ ਜਦੋਂ ਤੁਸੀਂ ਸੌਵੋਗੇ, ਕਿਉਂਕਿ ਜਦੋਂ ਇਨਸਾਨ ਸੌਂਦਾ ਹੈ ਤਾਂ ਉਸ ਸਮੇਂ ਕੋਈ ਸੁਰਤ ਨਹੀਂ ਰਹਿੰਦੀ, ਤੇ ਜਦੋਂ ਅਚਾਨਕ ਜਾਗ ਆਉਂਦੀ ਹੈ ਤੁਹਾਨੂੰ ਆਪਣੇ ਆਪ ਮਹਿਸੂਸ ਹੋਣਾ ਸ਼ੁਰੂ ਹੋ ਜਾਊਗਾ ਕਿ ਸੁੱਤੇ ਪਿਆਂ ਦੇ ਵੀ ਮਨ ਵਿੱਚੋਂ ਆਪਣੇ ਆਪ ਸ਼ਬਦ ਚੱਲ ਰਿਹਾ। ਸੋ ਆਪਣੇ ਆਪ ਸ਼ਬਦ ਦਾ ਚੱਲਣਾ ਸਮਝ ਲਓ ਕਿ ਸ਼ਬਦ ਸਿੱਧ ਹੋ ਗਿਆ। ਤੇ ਦੂਸਰਾ ਕਿ ਆਤਮਾ ਮਜ਼ਬੂਤ, ਤੇ ਜਿੱਦਾਂ ਜਿੱਦਾਂ ਤੁਸੀਂ ਨਾਮ ਸ਼ਬਦ ਕਰੋਗੇ ਆਤਮਾ ਮਜ਼ਬੂਤ ਹੁੰਦੀ ਜਾਵੇਗੀ, ਕਿਉਂਕਿ ਰੂਹ ਨੂੰ ਖੁਰਾਕ ਮਿਲਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਆਪਾਂ ਇਸ ਸਰੀਰ ਨੂੰ ਖੁਰਾਕ ਦਿੰਦੇ, ਇਸੇ ਤਰ੍ਹਾਂ ਰੂਹ ਨੂੰ ਵੀ ਖੁਰਾਕ ਦੀ ਜ਼ਰੂਰਤ ਪੈਂਦੀ ਆ। ਜਿਹੜਾ ਇਨਸਾਨ ਜ਼ਿਆਦਾ ਕਮਜ਼ੋਰੀ ਮਹਿਸੂਸ ਕਰਦਾ, ਕਮਜ਼ੋਰ ਸਮਝਦਾ ਹੈ ਆਪਣੇ ਆਪ ਨੂੰ, ਸੋ ਉਹਨੂੰ ਇੱਥੇ ਨਾਮ ਸ਼ਬਦ ਦੀ ਜ਼ਰੂਰਤ ਹੁੰਦੀ ਹੈ। ਸੋ ਜਿੰਨਾ ਰੱਬ ਦਾ ਨਾਮ ਲਓਗੇ, ਸੇਵਾ ਕਰੋਗੇ, ਤੁਹਾਡੀ ਆਤਮਾ ਮਜ਼ਬੂਤ ਹੋਣੀ ਸ਼ੁਰੂ ਹੋ ਜਾਵੇਗੀ।
ਤੇ ਜਦੋਂ ਆਤਮਾ ਮਜ਼ਬੂਤ ਹੋ ਗਈ ਫਿਰ ਕਿਵੇਂ ਸੰਕੇਤ ਮਿਲਦਾ ਆ ਕਿ ਤੁਸੀਂ ਕਿਸੇ ਤੋਂ ਡਰੋਗੇ ਨਹੀਂ। ਕੋਈ ਤੁਹਾਨੂੰ ਸੁਪਨਾ ਆਉਂਦਾ ਹੈ, ਦਬਾਅ ਪੈਂਦਾ ਹੈ ਤੇ ਮਨ ਵਿੱਚ ਡਰ ਨਹੀਂ ਆਵੇਗਾ। ਸੋ ਜਿਹਦੀ ਆਤਮਾ ਕਮਜ਼ੋਰ ਹੁੰਦੀ ਉਹ ਡਰ ਜਾਂਦਾ ਛੇਤੀ, ਪਰ ਜਿਹਦੀ ਆਤਮਾ ਮਜ਼ਬੂਤ ਹੋ ਜਾਂਦੀ ਉਹ ਕਿਤੇ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਕਰਨ ਲੱਗਾ ਇਨਸਾਨ ਡਰਦਾ ਨਹੀਂ, ਚਾਹੇ ਕੋਈ ਜਿੱਡਾ ਮਰਜ਼ੀ ਰਜਵਾੜਾ ਹੀ ਕਿਉਂ ਨਾ ਮੂਹਰੇ ਖੜ੍ਹ ਜਾਵੇ।
ਸੋ ਚਾਹੇ ਆਪਣੇ ਆਪ ਨੂੰ ਕੋਈ ਕਹਿੰਦਾ ਕਹਾਉਂਦਾ ਇਨਸਾਨ ਹੋਵੇ, ਪਰ ਜੋ ਰੱਬ ਦੀ ਬੰਦਗੀ ਕਰਨ ਵਾਲਾ ਹੈ, ਉਹ ਚਾਹੇ ਕੱਖਾਂ ਦੀ ਕੁੱਲੀ ਵਿੱਚ ਰਹਿੰਦਾ ਹੋਵੇ, ਪਰ ਉਹਦੇ ਅੰਦਰ ਹਿੰਮਤ ਇੰਨੀ ਕੁ ਹੁੰਦੀ ਹੈ ਕਿ ਉਹ ਡਟ ਕੇ ਮੁਕਾਬਲਾ ਗੱਲ ਦਾ ਕਰਦਾ ਹੈ, ਅੱਖਾਂ 'ਚ ਅੱਖ ਪਾ ਕੇ ਗੱਲ ਕਰਨ ਦੀ ਹਿੰਮਤ ਰੱਖਦਾ ਹੈ। ਸੋ ਜਿਹਦੀ ਹਿੰਮਤ ਮਜ਼ਬੂਤ ਹੋ ਜਾਂਦੀ ਹੈ, ਰੂਹ ਨੂੰ ਖੁਰਾਕ ਪੂਰੀ ਮਿਲਦੀ ਹੈ, ਉਹ ਇਨਸਾਨ ਕਦੇ ਵੀ ਸੱਚ ਬੋਲਣ ਤੋਂ ਪਿੱਛੇ ਨਹੀਂ ਹਟਦਾ। ਸੱਚ ਦੀ ਗੱਲ ਕਰੇਗਾ, ਚਾਹੇ ਕੋਈ ਵੀ ਕਹਿੰਦਾ ਕਹਾਉਂਦਾ ਹੀ ਕਿਉਂ ਨਾ ਮੂਹਰੇ ਹੋਵੇ, ਪਰ ਉਹਨੂੰ ਕੁਝ ਨਹੀਂ ਸਮਝਦਾ ਫਿਰ, ਕਿਉਂਕਿ ਮਾਲਕ ਦੀ ਸਪੋਰਟ ਹੋ ਜਾਂਦੀ ਆ। ਪਰਮਾਤਮਾ ਉਸ ਇਨਸਾਨ ਦੇ ਅੰਗ ਸੰਗ ਰਹਿੰਦਾ ਹੈ ਜਿਹੜਾ ਹਮੇਸ਼ਾ ਹੀ ਉਹ ਪਰਮਾਤਮਾ ਨੂੰ ਯਾਦ ਰੱਖਦਾ ਹੈ, ਨਾਮ ਦੀ ਕਮਾਈ ਕਰਦਾ ਹੈ।
ਸੋ
ਇਹ ਸੀ ਸੰਕੇਤ ਆਤਮਾ ਮਜ਼ਬੂਤ ਹੋਣ ਦੇ ਤੇ ਨਾਮ ਸ਼ਬਦ ਸਿੱਧ ਹੋਣ ਦੇ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਇਹ ਵੀ ਤੁਹਾਡਾ ਕੀਤਾ ਹੋਇਆ ਇੱਕ ਚੰਗਾ ਕਰਮ ਹੋਵੇਗਾ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।